ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਸਰਪੰਚ ਵੀਰ ਸਿੰਘ ਡੇਅਰੀ ਫਾਰਮ, ਪਿੰਡ ਬਾਜਾਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਹੈ। ਵੈਸੇ ਤਾਂ ਰੂਟੀਨ 'ਚ ਇੱਥੋਂ ਵੀਡੀਓ ਬਣਾਈ ਦੀਆਂ ਤੇ ਹਰ ਵਾਰ ਦੱਸੀਦਾ ਵੀ ਇਹਨਾਂ ਦਾ ਪੁਰਾਣਾ ਵਪਾਰ ਦਾ ਕੰਮ ਹੈ, ਜਿਹਦੇ ਕਰਕੇ ਬਾਈ ਹੋਰਿਆਂ ਨਾਲ ਗਾਹਕ ਵੀਰ ਜਿਹੜੇ ਉਹ ਦੂਰ ਦੂਰ ਤੋਂ ਬਹੁਤ ਚਿਰ ਦੇ ਜੁੜੇ ਹੋਏ ਆ। ਅੱਜ ਫੇਰ ਮੌਕਾ ਇਦਾਂ ਦਾ ਬਣਿਆ ਵੀ ਇੱਕ ਗੱਡੀ ਲੋਡ ਹੋ ਰਹੀ ਹੈ, ਜਿਹੜੀ ਹੁਣ ਤੁਹਾਨੂੰ ਵੀਡੀਓ 'ਚ ਦਿਖਾ ਦੂੰਗਾ, ਤੇ ਦੂਜੀ ਗੱਡੀ ਲੋਡ ਹੋਊਗੀ ਉਦੋਂ ਬਾਅਦ ਦੇ ਵਿੱਚ, ਕਿਉਂਕਿ ਮੈਂ ਅੱਗੇ ਵੀਡੀਓ ਕਰਨ ਜਾਣਾ ਹੈ। ਤਾਂ ਸੋਚਿਆ ਜਿਹੜੀਆਂ ਹੁਣ ਗੱਡੀ ਜਿਹੜੀ ਬਾਈ ਹੋਰੀ ਲੋਡ ਕਰ ਰਹੇ ਆ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਨੇ ਆ, ਕਿਉਂਕਿ ਇਹਨਾਂ ਨੇ ਗਾਵਾਂ ਇੱਥੋਂ ਖਰੀਦੀਆਂ, ਕੁਝ ਮੱਝਾਂ ਵੀ ਜਾਣੀਆਂ। ਲਿਖ ਲਿਖਾ ਜਿਹੜਾ ਉਹ ਜੋ ਡਾਟਾ ਚਾਹੀਦਾ ਉਹ ਸਾਰਾ ਬਾਈ ਹੋਰੀ ਤਿਆਰ ਕਰ ਰਹੇ ਆ, ਕਾਗਜ਼ ਪੱਤਰ, ਰਾਹਦਾਰੀ ਆਪਦੀ ਸਰਪੰਚ ਗ੍ਰਾਮ ਪੰਚਾਇਤ ਤੋਂ ਜੋ ਇੱਕ ਜਿਹੜੀ ਸਰਪੰਚ ਸਾਹਿਬ ਦੀ ਜਿਹੜੀ ਲੈਟਰ ਪੈਡ ਹੁੰਦੀ ਹੈ ਉਹਦੇ ਤੇ ਲਿਖ ਕੇ ਇਹ ਸਾਰੇ ਪਸ਼ੂ ਜਿਹੜੇ ਉਹਨਾਂ ਨੇ ਲੈ ਕੇ ਜਾਣੇ ਆ। ਸੋ ਇਹ ਮੱਝਾਂ ਵੀ ਲੋਡ ਹੋਣਗੀਆਂ ਦੱਸੋ ਤੇ ਗਾਵਾਂ ਸਾਰੀਆਂ ਜਿਹੜੀਆਂ ਹੁਣ ਗੱਡੀ ਦੇ ਵਿੱਚ ਲੋਡ ਹੋਣਗੀਆਂ। ਵੀਰ ਨੂੰ ਮਿਲਾਂਗੇ, ਪੁੱਛਾਂਗੇ ਆਪਾਂ ਕਿਹੜੇ ਏਰੀਏ ਨੂੰ ਇਹ ਬਿਲੋਂਗ ਕਰਦੇ ਆ ਤੇ ਕਿੱਥੇ ਪਸ਼ੂ ਲੈ ਕੇ ਜਾਣੇ ਆ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ। ਇਹ ਸਿਰਫ ਸਾਡੀ ਇੱਕ ਸ਼ੌਂਕ ਆ ਵੀਡੀਓ, ਜਾਂ ਇਹ ਬਾਈ ਹੋਰਾਂ ਦਾ ਸ਼ੌਂਕ ਪੂਰਾ ਕਰਨਾ ਹੈ ਜਿਨ੍ਹਾਂ ਨੇ ਇੱਥੋਂ ਇਹ ਜਿਹੜੇ ਪਸ਼ੂ ਉਹ ਖਰੀਦ ਕੇ ਅੱਗੇ ਲੈ ਕੇ ਜਾ ਰਹੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਮੇਰਾ ਚਰਨਜੀਤ ਸਿੰਘ ਜੀ।
ਚਰਨਜੀਤ ਬਾਈ, ਕਿਹੜੀ ਸਟੇਟ ਨੂੰ ਬਿਲੋਂਗ ਕਰਦੇ ਹੋ ਤੁਸੀਂ?
ਆਪਾਂ ਨੈਨੀਤਾਲ ਤੋਂ ਬਿਲੋਂਗ ਕਰਦੇ ਹਾਂ, ਸਟੇਟ ਤੋਂ।
ਨੈਨੀਤਾਲ, ਇਹ ਉੱਤਰਾਖੰਡ ਚ ਰਹਿ?
ਹਾਂ, ਉੱਤਰਾਖੰਡ 'ਚ।
ਠੀਕ ਹੈ। ਅੱਛਾ ਬਾਈ, ਕਿੰਨੇ ਪਸ਼ੂ ਅੱਜ ਖਰੀਦ ਕੇ ਲੈ ਕੇ ਚੱਲੇ ਹੋ ਬਾਈ ਹੋਰਿਆਂ ਕੋਲ?
ਆਪਾਂ 10 ਗਾਵਾਂ ਲਈਆਂ ਹੈ, 5 9 ਮੱਝਾਂ ਲਈਆਂ ਹੈ।
10 ਗਾਵਾਂ ਤੇ 9 ਮੱਝਾਂ।
9 ਮੱਝਾਂ ਲਈਆਂ।
ਇਹ ਦੋ ਗੱਡੀਆਂ 'ਚ ਜਾਊਗਾ ਮਾਲ?
ਹਾਂਜੀ ਹਾਂਜੀ, ਦੋ ਗੱਡੇ ਮਾਲ ਜਾਏਗਾ।
ਠੀਕ ਹੈ। ਹੁਣ ਗੱਡੀ ਆਪਾਂ ਗਾਵਾਂ ਵਾਲੀ ਲੋਡ ਇਸ ਟਾਈਮ ਕਰ ਰਹੇ ਹਾਂ ਨਾ?
ਹਾਂਜੀ ਹਾਂਜੀ।
ਅੱਛਾ ਬਾਈ, ਕਿੰਨਾ ਕੁ ਚਿਰ ਹੋ ਗਿਆ ਇੱਥੇ ਆਉਂਦਿਆਂ ਨੂੰ ਬਾਈ ਸੰਦੀਪ ਹੋਰਾਂ ਕੋਲ?
ਸਾਨੂੰ ਇੱਥੇ 8-9 ਸਾਲ ਹੋ ਗਏ ਨੇ ਆਉਂਦੇ ਆਉਂਦੇ।
8-9 ਸਾਲ ਹੋ ਗਏ ਆ।
ਹਾਂਜੀ ਹਾਂਜੀ।
ਠੀਕ ਹੈ। ਹਰ ਸਾਲ ਫਿਰ ਪਸ਼ੂ ਲੈ ਕੇ ਜਾਂਦੇ ਹੋ?
ਹਾਂਜੀ, ਹਰ ਸਾਲ ਕਮ ਸੇ ਕਮ 10, 11, 12 ਪਸ਼ੂ ਲੈ ਕੇ ਜਾਈਦਾ ਹੈ।
ਠੀਕ ਹੈ। ਅੱਛਾ ਬਾਈ, ਉੱਥੇ ਆਪਣਾ ਡੇਅਰੀ ਫਾਰਮ ਹੈ ਜਾਂ ਵਪਾਰ ਦਾ ਕੰਮ ਕਰਦੇ ਹੋ?
ਨਹੀਂ ਨਹੀਂ, ਆਪਣਾ ਡੇਅਰੀ ਫਾਰਮ ਦਾ ਕੰਮ ਹੈ ਜੀ।
ਡੇਅਰੀ ਫਾਰਮ ਦਾ ਕੰਮ ਹੈ।
ਹਾਂਜੀ ਹਾਂਜੀ।
ਮਤਲਬ ਦੁੱਧ ਜਿਹੜਾ ਉਹ ਉੱਥੇ ਪਾਉਣੇ ਹੋ ਡੇਅਰੀ ਦੇ ਉੱਤੇ?
ਹਾਂਜੀ ਹਾਂਜੀ।
ਠੀਕ ਹੈ। ਗਾਵਾਂ ਫਿਰ ਜਿਹੜੀਆਂ ਹੁਣ 10 ਲੈ ਕੇ ਚੱਲੇ ਹੋ, ਉੱਥੇ ਖੁੱਲੀਆਂ ਰੱਖਦੇ ਹੋ ਕਿ ਬੰਨ੍ਹ ਕੇ ਰੱਖਦੇ ਹੋ?
ਨਾ ਨਾ, ਖੁੱਲੀਆਂ ਗਾਵਾਂ ਰਹਿਣਗੀਆਂ ਉੱਥੇ।
ਚੰਗਾ ਰਿਜ਼ਲਟ ਆਉਂਦਾ ਦੁੱਧ ਦਾ ਜਾ ਕੇ ਉੱਥੇ?
ਵਧੀਆ ਵਧੀਆ ਰਿਜ਼ਲਟ।
ਅੱਛਾ, ਇਹਨਾਂ ਨਾਲ ਫਿਰ ਡੀਲ ਕਿਵੇਂ ਹੁੰਦੀ ਹੈ? ਬਾਈ ਹੋਰੀ ਫਿਰ ਤੁਹਾਨੂੰ ਇੱਥੋਂ ਏਰੀਏ ਚੋਂ ਦਵਾ ਦਿੰਦੇ ਆ ਪਸ਼ੂ ਜਾਂ ਇੱਥੇ ਖੜੇ ਜਿਹੜੇ ਇਹਨਾਂ ਕੋਲ ਉਹ ਵੀ ਸਿਲੈਕਟ ਕਰ ਲੈਂਦੇ ਹੋ?
ਕੁਛ ਕੁਛ ਤੇ ਭਾਜੀ ਕੋਲ ਖੜੇ ਹੁੰਦੇ ਨੇ ਇੱਥੇ ਪਸ਼ੂ, ਕੁਛ ਕੁਛ ਸਾਨੂੰ ਪਿੰਡਾਂ ਚੋਂ ਜਾਂ ਘਰਾਂ ਚੋਂ ਦਵਾ ਦਿੰਦੇ ਨੇ।
ਅੱਛਾ, ਉਵੇਂ ਵੀ ਦਵਾ ਦਿੰਦੇ ਆ।
ਹਾਂਜੀ ਹਾਂਜੀ।
ਵੈਸੇ ਤਾਂ 9 ਸਾਲ ਹੋ ਗਏ ਤੁਹਾਨੂੰ ਇੱਥੇ ਆਉਂਦਿਆਂ ਨੂੰ, ਇਹ ਪੁੱਛਣਾ ਨਹੀਂ ਬਣਦਾ ਕਿਉਂਕਿ ਜੇ ਇੱਕ ਥਾਂ ਇੱਕ ਵਾਰ ਗਲਤ ਹੋ ਜੇ ਤਾਂ ਕੋਈ ਵੀ ਭਰਾ ਉਹਦੇ ਕੋਲ ਦੁਬਾਰਾ ਜਾਂਦਾ ਨਹੀਂਗਾ। ਵਧੀਆ ਉਦੋਂ ਦਾ ਟਰਸਟ ਜਿਹੜਾ ਬਣਿਆ ਉਸੇ ਤਰ੍ਹਾਂ ਕਾਇਮ ਹੈ?
ਹਾਂ, ਬਿਲਕੁਲ ਬਿਲਕੁਲ, ਬਹੁਤ ਵਧੀਆ ਪਸ਼ੂ ਮਿਲਦੇ ਨੇ, ਐਸੀ ਗੱਲ ਨਹੀਂ।
ਵਧੀਆ ਪਸ਼ੂ ਮਿਲੀ ਜਾਂਦੇ ਬਾਈ?
ਅਸੀਂ ਕਦੀ ਕਦਾਰ ਆਈਦਾ ਇਸ ਤਰ੍ਹਾਂ ਹੀ ਘੁੰਮਣ ਫਿਰਨ ਤੇ ਤਾਂ ਮਿਲ ਲਈਦਾ ਬਾਈ ਨੂੰ, ਨਹੀਂ ਤੇ ਸਾਡੀ ਬਿਨਾਂ ਇੱਥੋਂ ਪਹੁੰਚੇ ਹੋਏ ਗੱਡੀ ਪਹੁੰਚ ਜਾਂਦੀ ਘਰੇ।
ਸਹੀ ਹੈ। ਇਹ ਬਾਈ ਹੋਰੀ ਕੱਲ ਵੀ ਜਦੋਂ ਵੀਡੀਓ ਬਣਾਈ ਆ ਦੋਸਤੋ, ਉਦੋਂ ਵੀ ਜ਼ਿਕਰ ਕੀਤਾ ਵੀ ਕਦੇ ਕਦੇ ਬਾਈ ਹੋਰੀ ਇੱਥੇ ਘੁੰਮਣ ਵਾਸਤੇ ਕਹਿ ਲਓ ਵੀ ਆ ਜਾਂਦੇ। ਵੈਸੇ ਹਰ ਸਾਲ ਇਹ ਸੰਦੀਪ ਬਾਈ ਹੋਰੀ ਇੱਥੋਂ ਪਸ਼ੂ ਖਰੀਦ ਕੇ ਇਹਨਾਂ ਨੂੰ ਗੱਡੀ ਜਿਹੜੀ ਉਹ ਲੋਡ ਕਰਕੇ ਭੇਜ ਦਿੰਦੇ ਆ। ਗਾਵਾਂ ਵਾਲੀ ਗੱਡੀ ਲੱਗੀ ਵੀ ਹੈ ਤੇ ਮੱਝਾਂ ਜਿਹੜੀਆਂ ਉਦੋਂ ਬਾਅਦ ਚ ਲੋਡ ਹੋਣਗੀਆਂ। ਲੋਟ ਪੂਰਾ ਹੋ ਗਿਆ ਬਾਈ ਗਾਵਾਂ ਦਾ ਤੇ ਮੱਝਾਂ ਦਾ?
ਹਾਂਜੀ ਹਾਂਜੀ, ਪੂਰਾ ਹੋ ਗਿਆ ਲੋਟ ਪੂਰਾ।
ਠੀਕ ਹੈ। ਸੋ ਦੋਸਤੋ, ਇਹ ਗਾਵਾਂ ਜਿਹੜੀਆਂ ਹੁਣ ਬਾਈ ਹੋਰੀ ਲੋਡ ਕਰ ਰਹੇ ਆ। ਇਹ ਗਾਵਾਂ ਹੁਣ ਬਾਈ ਹਵਾਨੇ ਜਿਹੜੇ ਆ ਕੁਛ ਚੋ ਕੇ ਚੜਾ ਰਹੇ ਹੋ ਮੇਰੇ ਖਿਆਲ ਚ?
ਹਾਂਜੀ ਹਾਂਜੀ, ਕੁਛ ਚੋਈਆਂ ਸਾਰੀਆਂ ਤਾਂ ਚੜਾਉਣ ਲੱਗੇ।
ਠੀਕ ਹੈ। ਅੱਛਾ, ਕਿੰਨੇ ਟਾਈਮ ਚ ਪਹੁੰਚਣਗੀਆਂ ਤੁਹਾਡੇ ਉੱਥੇ ਫਿਰ?
ਲੱਗ ਜਾਣੇ ਕਮ ਸੇ ਕਮ ਨਹੀਂ 10 ਘੰਟੇ ਦੇ ਉੱਤੇ ਲੱਗ ਜਾਣਗੇ। 10 11 ਘੰਟੇ।
10 ਘੰਟੇ ਲੱਗ ਜਾਣਗੇ।
ਹਾਂਜੀ ਹਾਂਜੀ।
ਠੀਕ ਹੈ, ਰਸਤੇ 'ਚ ਫਿਰ ਰੋਕ ਕੇ ਇਹਨਾਂ ਨੂੰ ਸਾਹ ਦਵਾਉਣਾ ਪਊਗਾ ਕਿਤੇ।
ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ, ਇਹ ਰਸਤੇ ਦੇ ਵਿੱਚ ਰੁਕਣਗੀਆਂ ਵੀ ਤੇ ਦੁੱਧ ਇਹਨਾਂ ਦਾ ਚੋਇਆ ਹੋਇਆ ਹੁਣ, ਕਿਉਂਕਿ ਜਿਹੜਾ ਗਾਵਾਂ ਨੇ ਜਾਣਾ ਤੇ ਭਰੇ ਹਵਾਨੇ 'ਚ ਪਸ਼ੂ ਨੂੰ ਖੜਨਾ ਬੈਠਣਾ ਔਖਾ ਹੋ ਜਾਂਦਾ। ਸੰਦੀਪ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੰਦੀਪ, ਜਿਵੇਂ ਬਾਈ ਹੋਰੀ ਦੱਸਦੇ ਆ ਵੀ ਇਹਨਾਂ ਨੂੰ 8-9 ਸਾਲ ਹੋ ਗਏ ਇਸ ਤਰ੍ਹਾਂ ਪਸ਼ੂ ਲੈ ਕੇ ਜਾਂਦੇ ਇੱਥੋਂ।
ਹਾਂਜੀ।
ਅੱਛਾ, ਮਤਲਬ ਐਵੇਂ ਵੀ ਜਿਹੜੇ ਘਰੇ ਤਾਂ ਹਰ ਟਾਈਮ ਪਸ਼ੂ ਹੁੰਦੇ ਆ, ਆਲੇ ਦੁਆਲੇ ਤੋਂ ਵੀ ਫਿਰ ਜੇ ਕੋਈ ਭਰਾ ਆਉਂਦਾ, ਜੇ ਕੋਈ ਪਸ਼ੂ ਘੱਟ ਹੋਣ ਤਾਂ ਦਵਾ ਦਿੰਦੇ ਹੋ ਜੇ ਕੋਈ ਪਸੰਦ ਆ ਜੇ?
ਹਾਂਜੀ ਹਾਂਜੀ, ਇਹਨਾਂ ਨਾਲ ਹੀ ਲੈ ਕੇ ਦੋ ਤਿੰਨ ਗਾਵਾਂ ਅਸੀਂ ਪਾਸਿਓਂ ਵੀ ਲੈ ਕੇ ਆਏ ਆ।
ਅੱਛਾ।
ਤੇ ਇੱਕ ਦੋ ਮੱਝਾਂ ਪਾਸਿਓਂ ਵੀ ਅਸੀਂ ਲਈਆਂ।
ਠੀਕ ਹੈ।
ਇਹਨਾਂ ਨਾਲ ਸਾਹਮਣੇ ਸੌਦਾ ਕੀਤਾ। ਬਾਕੀ ਮਾਲਕ ਦੀ ਕਿਰਪਾ ਨਾਲ ਸਾਡੀ ਪਹਿਲਾਂ ਤੋਂ ਹੀ ਇਹ ਆਦਤ ਵੀ ਪਸ਼ੂ ਜਿਹੜਾ ਵੀ ਦਵਾਈਏ ਖਰਾ ਦਵਾਈਏ।
ਠੀਕ ਹੈ। ਫੇਰ ਹੀ ਗਾਹਕ ਲੰਬਾ ਟਾਈਮ ਚੱਲਦਾ।
ਵੀ ਇਹ ਨਹੀਂ ਗੱਲ, ਦੋ ਟਾਈਮ ਚਵਾਈ ਦੇਖ ਕੇ ਫੇਰ ਲੈਣੀ ਅਸੀਂ।
ਠੀਕ ਹੈ। ਅੱਛਾ, ਇਹ ਮਹੀਨੇ ਚ ਅੰਦਾਜ਼ਾ ਕਿੰਨੀਆਂ ਗੱਡੀਆਂ ਕਰ ਦਿੰਦੇ ਹੋ ਲੋਡ ਇਸ ਤਰੀਕੇ ਨਾਲ?
ਉਹ ਵੈਸੇ ਤਾਂ ਸਾਡੀਆਂ ਹੋ ਜਾਂਦੀਆਂ ਜੀ ਘੱਟੋ ਘੱਟ 5 ਤੋਂ 6 ਗੱਡੀਆਂ ਹੋ ਜਾਂਦੀਆਂ।
ਮਤਲਬ ਹਰੇਕ ਮਹੀਨੇ ਲਗਭਗ ਜਾਈ ਜਾਂਦਾ ਹੋਣਾ ਮਾਲ।
ਹਾਂਜੀ ਹਾਂਜੀ ਹਾਂਜੀ।
ਇਹ ਭੇਜਦੇ ਯੂਪੀ ਚ ਜਾਈ ਜਾਂਦਾ, ਮੁਰਾਦਾਬਾਦ ਏਰੀਆ ਦੇ ਵਿੱਚ?
ਮੁਰਾਦਾਬਾਦ ਜੀ।
ਠੀਕ ਹੈ, ਉਧਰ ਵੀ ਜਾਈ ਜਾਂਦਾ ਤੇ ਉੱਤਰਾਖੰਡ ਹੁਣ ਬਾਈ ਹੋਰੀ ਲੈ ਕੇ ਜਾਂਦੇ ਆ ਇਸ ਸਾਲ।
ਹਾਂਜੀ ਹਾਂਜੀ।
ਠੀਕ ਹੈ, ਇਹਨਾਂ ਦਾ ਜਿਹੜਾ ਲੋਡ ਪੂਰਾ ਹੋ ਗਿਆ। ਵੈਸੇ ਵਿਕਰੀ ਵਾਲੇ ਪਸ਼ੂ ਹਰ ਟਾਈਮ ਹੁੰਦੇ ਆ?
ਹਾਂਜੀ ਹਾਂਜੀ, ਹੁੰਦੇ ਆ।
ਠੀਕ ਹੈ,
ਘੱਟੋ ਘੱਟ 10 ਦੇ ਆਸੇ-ਪਾਸੇ ਨਗ ਹੁੰਦੇ ਆ ਆਪਣੇ ਕੋਲ।
10 ਨਗ ਹਰ ਟਾਈਮ ਹੁੰਦੇ ਹੀ ਆ ਵਿਕਰੀ ਵਾਲੇ।
ਹਾਂਜੀ।
ਸੋ ਦੋਸਤੋ, ਇਹ ਪਹਿਲਾਂ ਵੀ ਦੱਸਿਆ ਵਪਾਰ ਦਾ ਇਹਨਾਂ ਦਾ ਕੰਮ ਤੇ 10 ਨਗ ਹਰ ਟਾਈਮ ਬਾਈ ਕਹਿੰਦਾ ਵਿਕਰੀ ਵਾਲੇ ਹੁੰਦੇ ਆ। ਜੇ ਕੋਈ ਵੀਰ ਇਸ ਤਰੀਕੇ ਦੇ ਨਾਲ ਮਾਲ ਖਰੀਦਣਾ ਚਾਹੁੰਦਾ ਵੀ ਜਿਵੇਂ ਇੱਥੋਂ ਪਸ਼ੂ ਜਿੰਨੇ ਪਸੰਦ ਕਰ ਲਏ ਠੀਕ ਹੈ, ਜੇ ਗੱਡੀ ਦੇ ਵਿੱਚੋਂ ਕੁਛ ਘਟਦੇ ਆ ਤਾਂ ਆਲੇ ਦੁਆਲੇ ਦੇ ਏਰੀਏ 'ਚ ਇਹਨਾਂ ਦੇ ਲਿੰਕ ਹੈ, ਉੱਥੋਂ ਵੀ ਪਸ਼ੂ ਬਾਈ ਹੋਰੀ ਦਵਾ ਦਿੰਦੇ ਆ ਉਸ ਤਰੀਕੇ ਨਾਲ। ਸੋ ਦੋਸਤੋ, ਇਹ ਅੰਦਰ ਜਿਹੜੀਆਂ ਖੜੀਆਂ ਗਾਵਾਂ ਇਹ ਵੀ ਗੱਡੀ 'ਚ ਲੋਡ ਹੋਣੀਆਂ। ਚੰਗੇ ਸੋਹਣੇ ਦੁੱਧ ਵਾਲੀਆਂ ਗਾਵਾਂ ਬਾਈ ਹੋਰਾਂ ਨੇ ਖਰੀਦੀਆਂ। ਢਾਂਚੇ ਦੇਖੋ ਇਹਨਾਂ ਦੇ।
ਇਹ ਹੁਣ ਇਹਨਾਂ ਨੇ ਚਵਾਈ ਹੋ ਗਈ ਜੀ ਸਾਰੀ ਮੁਕੰਮਲ।
ਅੱਛਾ, ਠੀਕ ਹੈ, ਉਹ ਮੈਂ ਵੀਡੀਓ ਨਾਲ ਲਾਉਂਗਾ।
ਸਾਰੀ ਚਵਾਈ ਕਰਕੇ ਆਪਾਂ ਫੇਰ ਲੋਡ ਕਰ ਰਹੇ ਹਾਂ ਜੀ।
ਠੀਕ ਹੈ। ਸੋ ਦੋਸਤੋ, ਇਹਨਾਂ ਦੀ ਇੱਕ ਵਾਰ ਮਿਲਕਿੰਗ ਹੁਣ ਕਰਤੀ ਕਿਉਂਕਿ ਗੱਡੀ ਦੇ ਵਿੱਚ ਜਾਣੀਆਂ ਤਾਂ ਥੋੜ੍ਹੀਆਂ ਹੌਲੀਆਂ ਕੀਤੀਆਂ ਹੋਈਆਂ ਗਾਵਾਂ। ਚੰਗੇ ਸੋਹਣੇ ਦੁੱਧ ਵਾਲੀਆਂ ਵਹਿੜਾਂ ਤੁਸੀਂ ਦੇਖੋਗੇ। ਇਹ ਅੰਦਰਲੀਆਂ ਵੀ ਸਾਰੀਆਂ ਵਹਿੜਾਂ ਜਿਹੜੀਆਂ ਇਹ ਉੱਤਰਾਖੰਡ ਜਿਹੜੀਆਂ ਜਾਣੀਆਂ ਉੱਥੋਂ ਦਾ ਹੀ ਮਾਲ ਹੈ।
ਆਹ ਦੋ ਦੰਦ ਵੱਛੀ ਹੈ ਜੀ।
ਸੋ ਵਹਿੜ ਦੇਖੋ ਬਾਈ ਲਿਜਾ ਰਿਹਾ, ਇਹ ਵੀ ਲੋਡ ਹੋਣੀ ਹੈ। ਸੋ ਫੁੱਲ ਵੱਡੇ ਕੱਦ ਕਾਠ ਦੀ ਹੈ ਵਹਿੜ, ਦੁੱਧ ਚੋਇਆ ਹੋਇਆ, ਭਲੂਣ ਇੱਕ ਸਾਈਡ ਤੇ ਤੁਹਾਨੂੰ ਦਿਸੂਗੀ ਕਿਉਂਕਿ ਤਾਜੀ ਸੂਈ ਵੀ ਹੈ। ਫੁੱਲ ਹਾਈਟ ਲੈਂਥ ਵਾਲੀ ਵਹਿੜ ਬਾਈ ਹੋਰੀ ਉੱਤਰਾਖੰਡ ਲੈ ਕੇ ਜਾ ਰਹੇ ਆ। ਸੋ ਇਹ ਸਾਰਾ ਹੀ ਮਾਲ ਜਿਹੜਾ ਬਾਈ ਹੋਰਾਂ ਦੀ ਗੱਡੀ ਦੇ ਵਿੱਚ ਲੋਡ ਹੋਣਾ ਤੇ ਇਹਨਾਂ ਕੋਲ ਪਹੁੰਚਣਾ ਹੈ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ। ਜਿਹਨੇ ਕੋਈ ਪਸ਼ੂ ਖਰੀਦਣਾ ਹੈ ਤਾਂ ਤੁਸੀਂ ਪਹੁੰਚ ਸਕਦੇ ਹੋ ਸਰਪੰਚ ਵੀਰ ਸਿੰਘ ਡੇਅਰੀ ਫਾਰਮ। ਬਾਈ ਦਾ ਨਾਮ ਸੰਦੀਪ ਸਿੰਘ ਹੈ, ਇਸ ਟਾਈਮ ਇਸ ਫਾਰਮ ਨੂੰ ਇਹ ਚਲਾ ਰਿਹਾ ਤੇ ਹਰ ਟਾਈਮ ਇਹਦੇ ਕੋਲ ਜਿਹੜੀਆਂ ਮੱਝਾਂ ਜ਼ਿਆਦਾ ਹੁੰਦੀਆਂ ਵਿਕਰੀ ਵਾਲੀਆਂ ਤੇ ਗਾਵਾਂ ਵੀ ਆਉਂਦੀਆਂ ਰਹਿੰਦੀਆਂ। ਮਿਹਰਬਾਨੀ।